ਕਰਨਾ ਤੇ ਆਪਾਂ ਕੁਛ ਨਹੀਂ ਆ, ਘਰ ਪਿਆ ਆ ਵੇਸਣ, ਪਕੌੜੇ ਅੱਜ ਆਪਾਂ ਬਣਾਉਣੇ ਨਹੀਂ ਆ। ਤਿੰਨ ਕੁ ਚਮਚ ਆਪਾਂ ਪਾ ਲੈਂਦੇ ਆ ਇਹਦੇ ਵਿੱਚ ਵੇਸਣ, ਜ਼ਿਆਦਾ ਨਹੀਂ। ਮੇਰੇ ਕੋਲ ਪਿਆਜ਼ ਤੇ ਟਮਾਟਰ ਸੀ ਓਨਲੀ ਘਰ, ਦੋਨੋਂ ਚੀਜ਼ਾਂ ਆਪਾਂ ਪਾਈਆਂ ਇਹਦੇ ਵਿੱਚ। ਪਾਤੀ ਹਰੀ ਮਿਰਚ ਤੇ ਮਸਾਲੇ ਕਰ ਲਵਾਂਗੇ ਐਡ ਤੇ ਇਹਨੂੰ ਕਰ ਲਵਾਂਗੇ ਆਪਾਂ ਮਿਕਸ। ਸਵਾਦ ਆਪਣੇ ਸਵਾਦ ਦੇ ਅਨੁਸਾਰ ਨਮਕ, ਜਿੰਨਾ ਦਿਲ ਕਰੇ। ਥੋੜਾ ਜਿਹਾ ਗਰਮ ਮਸਾਲਾ, ਜ਼ਿਆਦਾ ਮਸਾਲੇ ਐਡ ਨਹੀਂ ਕਰਨੇ। ਔਰ ਥੋੜੀ ਜਿਹੀ ਲਾਲ ਮਿਰਚ, ਜੀਰੇ ਦੇ ਹਲਕਾ ਜਿਹਾ ਜੀਰਾ, ਬਸ that's all, ਇੰਨਾ ਹੀ। ਐਡ ਕੀਤਾ ਥੋੜਾ ਜਿਹਾ ਪਾਣੀ। ਸਾਡਾ ਮਿਕਸਚਰ ਰੈਡੀ ਹੈ। Let's go to the kitchen counter now. ਤਵਾ ਗਰਮ ਕੀਤਾ, ਤਵਾ ਗਰਮ ਕਰਕੇ ਥੋੜਾ ਜਿਹਾ ਤੇਲ ਪਾ ਲਿਆ ਐਂਡ ਬਸ ਜਿੰਨੀ ਸਾਡੀ ਬ੍ਰੈਡ ਦੀ ਚੌੜਾਈ ਆ, ਉਹਦੇ ਅਕੋਰਡਿੰਗ ਇੱਕ ਪੂੜਾ ਬਣਾਵਾਂਗੇ। ਇੱਕ ਬ੍ਰੈਡ ਤੇ ਗ੍ਰੀਨ ਸੌਸ, ਦੂਸਰੇ ਤੇ ਆਪਾਂ ਲਗਾ ਲਾਂਗੇ red tomato sauce. Salsa sauce ਵੀ ਯੂਜ਼ ਕੀਤੀ ਜਾ ਸਕਦੀ ਆ।
ਲਓ ਜੀ, ਬ੍ਰੈਡ ਸੈਂਡਵਿਚ ਆਪਣੇ ਰੈਡੀ ਆ। ਦਿਲ ਕਰਦਾ ਤੇ ਇਹਨਾਂ ਨੂੰ ਤਵੇ ਤੇ ਗਰਮ ਕਰ ਲਓ, ਦਿਲ ਕਰਦਾ ਤੇ ਇਹਨਾਂ ਨੂੰ ਸੈਂਡਵਿਚ ਮੇਕਰ 'ਚ ਪਾ ਲਓ ਔਰ ਅੱਛੀ ਤਰ੍ਹਾਂ ਪ੍ਰੈਸ ਕਰਕੇ ਸੈਂਡਵਿਚ ਤਿਆਰ ਕਰ ਲਓ। But these are ready.